Oh, these brothers my guys, know that we fly, know that they ride or die.
ਆ ਇੰਨਾ ਕਿਉਂ ਫੈਲ ਗਿਆ ਆਹ ਵਾਲਾ ਜਿਹੜਾ ਚਿੱਟਾ ਆਹ ਫੁੱਲਾਂ ਵਾਲਾ ਪਲਾਂਟ ਹੈ?
ये बहुत पुराना बूटा लगा है पहले से।
ਹਾਂ, ਪਿਛਲੇ ਸਾਲ ਦਾ ਤਾਂ ਆਹ।
हाँ, ये जमीन में लगा हुआ था पूरी ताकत से, इसको जो है कभी थैली में तो लगा नहीं है।
ਹਾਂ ਹਾਂ ਹਾਂ
तो ये जमीन में इसको ताकत डबल मिली।
ਤਾਂ ਕਿ ਮੈਂ ਕਿਹਾ ਉਹ ਤਾਂ ਕਦੇ ਫੈਲੇ ਨਹੀਂ ਇੰਨੇ, ਵੀ ਆਹ ਜ਼ਿਆਦਾ ਫੈਲ ਗਿਆ ਹੈ ਨਾ।
ये बहुत बहुत पहले से जो मैंने छोड़ा था इसको।
ਹਾਂ ਹਾਂ, ਨਹੀਂ ਉਹ ਜੜ ਰਹਿ ਗਈ ਤਾਂ ਹੋਇਆ ਜਾਂ ਉਹ ਹੋ ਗਿਆ, ਕੋਈ ਬੀਜ ਗਿਰਿਆ ਇਹਦਾ?
बीज नहीं मैडम, ऐसा होता है ना, एक थैली में बूटा आता है वहाँ से, एक बूटा यहीं से निकल के तैयार होता है।
ਹਾਂ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਲਓ ਜੀ, ਹੋ ਗਈ ਆਪਣੇ ਦਿਨ ਦੀ ਸ਼ੁਰੂਆਤ। ਤੇ ਅੱਜ ਦਿਨ ਹੈਗਾ ਜੀ ਬੁੱਧਵਾਰ ਦਾ, ਤੇ ਬੁੱਧਵਾਰ ਦੇ ਦਿਨ ਦੀ ਵੀਡੀਓ ਆਪਣੀ। ਤੇ ਹੁਣ ਆਪਾਂ ਲੱਗੇ ਜੀ ਅੰਗੂਰਾਂ ਦੀ ਬੇਲ ਦੀ ਕਟਿੰਗ ਨੂੰ ਗਰੋ ਕਰਾਂਗੇ, ਹੈ ਨਾ। ਅੰਗੂਰਾਂ ਦੀ ਬੇਲ ਦੀ ਕਟਿੰਗ ਕਰ ਲਈਏ ਤੇ ਐਲੋਵੇਰਾ ਮੈਂ ਪਹਿਲਾਂ ਹੀ ਕਟਿੰਗ ਕਰ ਲਈ, ਤੇ ਆਪਾਂ ਐਲੋਵੇਰਾ ਦੇ ਨਾਲ ਇਹ ਕਟਿੰਗ ਨੂੰ ਗਰੋ ਕਰਾਂਗੇ। ਤੇ ਮੈਂ ਸੋਚ ਰਹੀ ਸੀ ਵੀ ਚੱਲ ਆਪਾਂ ਇੱਕ ਦੋ ਕਟਿੰਗ ਲਗਾ ਦਿੰਦੇ ਹਾਂ, ਤੇ ਜਦੋਂ ਇਹ ਕਟਿੰਗ ਹੋ ਗਈ ਤਾਂ ਇਹ ਆਪਾਂ ਕਟਿੰਗ ਦੇਣੀ ਹੈ ਕਿਸੇ ਨੂੰ ਗਿਫਟ, ਹੈ ਨਾ। ਤੇ ਹਾਲੇ ਆਪਾਂ ਦੱਸਦੇ ਨਹੀਂ ਹੈਗੇ, ਕਿਉਂਕਿ ਜੇ ਨਾ ਹੋਈ ਹੈ ਨਾ ਤਾਂ ਫਿਰ ਸ਼ਾਇਦ ਮਤਲਬ ਕਟਿੰਗ ਹੀ ਦੇਣੀ ਪਵੇ ਕੱਟ ਕੇ। ਤੇ ਅਸੀਂ ਸੋਚ ਰਹੇ ਸੀ ਵੀ ਚੱਲ ਇਹਨੂੰ ਪਹਿਲਾਂ ਆਪਾਂ ਗਰੋ ਕਰ ਲਈਏ। ਤੇ ਪਹਿਲਾਂ ਅਸੀਂ ਮਤਲਬ 2 ਸਾਲ ਪਹਿਲਾਂ ਲਗਾਈ ਸੀ ਕਟਿੰਗ, ਉਹ ਨਾ ਬਹੁਤ ਵੱਡੀ ਵੇਲ ਹੋ ਗਈ ਹੈ ਤੇ ਉਹ ਹੋ ਗਈ ਸੀ। ਸੋਚਿਆ ਵੀ ਸ਼ਾਇਦ ਵੀ ਆਪਾਂ ਲਗਾ ਕੇ ਦੇਖਦੇ ਹਾਂ ਤੇ ਇਹ ਕਟਿੰਗ ਹੋ ਜੂਗੀ। ਤੇ ਮੈਂ ਸੋਚਿਆ ਵੀ ਆਪਾਂ ਪੋਟ ਵਗੈਰਾ 'ਚ ਨਹੀਂ ਲਾਉਂਦੇ ਹੁਣ ਇਹਨੂੰ, ਹੁਣ ਆਪਾਂ ਇਹਨੂੰ ਸਿੱਧਾ ਜ਼ਮੀਨ ਦੇ ਵਿੱਚ ਹੀ ਲਗਾਵਾਂਗੇ, ਕਿਉਂਕਿ ਇਹ ਇੱਥੇ ਮਿੱਟੀ ਵਧੀਆ ਹੈ ਤੇ ਥੋੜ੍ਹੀ ਜਿਹੀ ਸਿੱਲ ਵੀ ਰਹਿੰਦੀ ਹੈ, ਬਾਰ-ਬਾਰ ਪਾਣੀ ਦੇਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਤੇ ਮੈਂ ਸੋਚਿਆ ਵੀ ਚਲ ਆਪਾਂ ਇਹਨੂੰ ਇੱਥੇ ਇੱਕ ਕੋਰਨਰ ਜਿਹੇ 'ਚ ਲਗਾ ਦਿੰਦੇ ਹਾਂ, ਹੈ ਨਾ। ਤੇ ਜਦੋਂ ਇਹ ਕਟਿੰਗ ਹੋ ਗਈ ਤਾਂ ਆਪਾਂ ਇਹਨੂੰ ਕੱਢ ਲਾਂਗੇ ਫਿਰ, ਤੇ ਆਪਾਂ ਇਹਦੇ ਪੱਤੇ ਜਿਹੇ ਹਟਾ ਦਿੰਦੇ ਹਾਂ। ਤੇ ਮੈਨੂੰ ਫਿਰ ਬਾਅਦ 'ਚ ਮੈਂ ਸੋਚਿਆ ਵੀ ਆਪਾਂ ਪੱਤਿਆਂ ਵਾਲੀਆਂ ਨਾ ਤੋੜਦੇ, ਤੇ ਜਿਨ੍ਹਾਂ 'ਤੇ ਹਲੇ ਮਤਲਬ ਪੱਤੇ ਨਹੀਂ ਆਏ ਸੀ ਉਹ ਤੋੜਦੇ, ਹੈ ਨਾ, ਤੇ ਉਹ ਸ਼ਾਇਦ ਹੋ ਗਏ। ਤੇ ਆਪਾਂ ਦੇਖਦੇ ਹਾਂ ਇੱਕ ਦੋ ਕਟਿੰਗ ਹੋਰ ਲਗਾ ਦਾਂਗੇ, ਹੈ ਨਾ, ਤੇ ਕੀ ਕਿਹੜੀ ਗਰੋ ਕਰਦੀ ਹੈ। ਤੇ ਕਟਿੰਗਾਂ ਵਾਧੂ। ਤੇ ਸ਼ਾਇਦ ਅਸੀਂ ਮਤਲਬ ਥੋੜ੍ਹੀ ਜਿਹੀ ਗਲਤੀ ਕਰ ਗਏ, ਜਿਸ ਦਿਨ ਅਸੀਂ ਵੇਲ ਦੀ ਕਟਿੰਗ ਕਰੀ ਸੀ ਨਾ, ਉਸ ਦਿਨ ਮੈਂ ਇਹਨਾਂ ਨੂੰ ਕਿਹਾ ਸੀ ਵੀ ਆਪਾਂ ਇੱਕ ਦੋ ਕਟਿੰਗਾਂ ਲਗਾ ਦਿੰਦੇ ਹਾਂ ਕਿ ਕਿਸੇ ਨੂੰ ਦੇ ਹੋ ਜਾਂਦੀ ਹੈ ਨਾ, ਤੇ ਬਸ ਘੋਲ ਜਿਹੀ ਕਰ ਗਏ। ਤੇ ਹੁਣ ਚਲੋ ਆਪਾਂ ਇਹਨੂੰ ਲਗਾ ਦਿੰਦੇ ਹਾਂ। ਖੁਰਪੀ ਮੈਨੂੰ ਮਿਲੀ ਨਹੀਂ ਹੈਗੀ, ਤੇ ਮੈਂ ਜਿਹੜੇ ਚਾਕੂ ਦੇ ਨਾਲ ਕਟਿੰਗ ਕਰੀ ਤੇ ਮੈਂ ਉਹਦੇ ਨਾਲ ਹੀ ਥੋੜ੍ਹਾ ਜਿਹਾ ਮਿੱਟੀ ਨੂੰ ਪੋਲੀ ਕਰਨ ਲੱਗ ਗਈ ਸੀ। ਵੈਸੇ ਤਾਂ ਇਹ ਮਿੱਟੀ ਮਤਲਬ ਇਹਦੀ ਗੁਡਾਈ ਹੋਈ ਹੋਈ ਹੈ, ਕਿਉਂਕਿ ਮਾਲੀ ਆ ਕੇ ਕਟਿੰਗ ਕਰਕੇ ਸਾਰੀ ਤੇ ਗੁਡਾਈ ਵਗੈਰਾ ਕਰ ਗਿਆ ਸੀਗਾ।
ਅਤੇ ਉਹ ਮਤਲਬ 20-25 ਦਿਨਾਂ ਬਾਅਦ ਹੈ ਨਾ, ਕਈ ਵਾਰ ਮਹੀਨੇ ਬਾਅਦ ਆ ਜਾਂਦਾ। ਅਤੇ ਅਸੀਂ ਸੋਚ ਰਹੇ ਹਾਂ ਵੀ ਚੱਲ ਆਪਾਂ ਕਟਿੰਗ ਵਾਲੀ ਮਸ਼ੀਨ ਹੀ ਲੈ ਆਈਏ ਨਹੀਂ, ਅਤੇ ਉਹਨੂੰ ਮਤਲਬ ਵਾਰ-ਵਾਰ ਬੁਲਾਉਣਾ ਨਾ ਪਵੇ, ਤਾਂ ਆਪਣੇ ਹੱਥ ਨਾਲ ਆਪਾਂ ਆਪ ਹੀ ਕੰਮ ਕਰ ਲਿਆ ਕਰਾਂਗੇ, ਹੈ ਨਾ। ਵੈਸੇ ਵੀ ਜਿਹੜੀ ਮਤਲਬ ਬਾਅਦ 'ਚ ਘਾਹ ਵਗੈਰਾ ਹੋ ਜਾਂਦਾ ਜ਼ਿਆਦਾ, ਹੈ ਨਾ, ਕੱਖ ਜਿਹਾ ਹੋ ਜਾਂਦਾ ਵਿੱਚ, ਹੋਰ ਥੋੜ੍ਹੀ ਬਹੁਤੀ ਗੁਡਾਈ ਕਰਨੀ ਹੁੰਦੀ, ਉਹ ਤਾਂ ਆਪ ਹੀ ਕਰਨੀ ਪੈਂਦੀ ਹੈ। ਅਤੇ ਆਪਾਂ ਮਤਲਬ ਘਾਹ ਦੀ ਕਟਿੰਗ ਵੀ ਆਪਣੇ ਆਪ ਹੀ ਕਰ ਲਿਆ ਕਰਾਂਗੇ। ਅਤੇ ਦੇਖਦੇ ਹਾਂ ਆਪਾਂ ਕਟਿੰਗ ਵਾਲੀ ਮਸ਼ੀਨ ਹੀ ਲੈ ਕੇ ਆਉਂਦੇ ਹਾਂ, ਅਤੇ ਵਾਰ ਵਾਰ ਉਹਨੂੰ ਬੁਲਾਉਣ ਦਾ ਉਹ ਨਹੀਂ ਰਹੂਗਾ, ਹੈ ਨਾ। ਤਾਂ ਵੈਸੇ ਤਾਂ ਉਹਨੂੰ ਬੁਲਾਉਣਾ ਨਹੀਂ ਪੈਂਦਾ, ਉਹ ਆਪਣੇ ਆਪ ਹੀ ਦੇਖ ਕੇ ਆ ਜਾਂਦਾ ਕਿ ਕਿੰਨੇ ਕੁ ਦਿਨ ਹੋ ਗਏ। ਇੱਕ ਵਾਰ ਕਿਹਾ ਸੀ ਅਸੀਂ ਉਹਨੂੰ ਅਤੇ ਉਹ ਆਪਣੇ ਆਪ ਹੀ ਆ ਜਾਂਦਾ ਹੁਣ। ਅਤੇ ਚਲੋ ਜੀ, ਆਪਾਂ ਹੁਣ ਇਹ ਕਟਿੰਗ ਲਗਾ ਦਈਏ। ਕੰਮ ਕਾਰ ਆਪਣੇ ਘਰ ਦੇ ਆਲਰੇਡੀ ਹੋ ਚੁੱਕੇ ਹੈ ਅਤੇ ਬਸ ਅੰਦਰ ਪੋਚਾ ਪੋਚਾ ਲਗਾਉਣਾ ਰਹਿ ਗਿਆ ਸੀਗਾ। ਅਤੇ ਮੈਂ ਸੋਚਿਆ ਪਹਿਲਾਂ ਆਪਾਂ ਬਾਹਰ ਦਾ ਕੰਮ ਕਰੀਏ, ਕਿਉਂਕਿ ਹੁਣ ਧੁੱਪ ਹੋਣ ਲੱਗ ਗਈ ਹੈ। ਐਵੇਂ ਹੁੰਦਾ ਪਹਿਲਾਂ ਬਾਹਰ ਬਾਹਰ ਦਾ ਕੰਮ ਹੋ ਜੇ ਤਾਂ ਵਧੀਆ ਗੱਲ ਹੈ, ਹੈ ਨਾ। ਅਤੇ ਸਰਦੀਆਂ 'ਚ ਇਹ ਹੁੰਦਾ ਸੀ ਵੀ ਚੱਲ ਪਹਿਲਾਂ ਅੰਦਰ ਦਾ ਕੰਮ ਹੋ ਜੇ ਕਿ ਫਿਰ ਆਪਾਂ ਬਾਹਰ ਜਦੋਂ ਧੁੱਪ ਆਊਗੀ ਫਿਰ ਕੰਮ ਕਰਾਂਗੇ, ਹੈ ਨਾ। ਹੁਣ ਉਲਟਾ ਹੋ ਗਿਆ, ਹੁਣ ਇਹ ਹੁੰਦਾ ਕਿ ਪਹਿਲਾਂ ਧੁੱਪ ਤੋਂ ਪਹਿਲਾਂ ਪਹਿਲਾਂ ਬਾਹਰ ਕੰਮ ਕਰੀ ਆਈਏ। ਵੈਸੇ ਤਾਂ ਹਾਲੇ ਇੰਨੀ ਤੇਜ਼ ਧੁੱਪ ਹੁੰਦੀ ਨਹੀਂ ਹੈਗੀ, ਹੈ ਨਾ, ਪਰ ਫਿਰ ਵੀ ਮਤਲਬ ਜਦੋਂ ਦਿਨ ਜਿਹਾ ਚੜ੍ਹ ਜਾਂਦਾ ਫਿਰ ਬਾਹਰ ਕੰਮ ਕਾਰ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ। ਇਹ ਹੁੰਦਾ ਵੀ ਪਹਿਲਾਂ ਪਹਿਲਾਂ ਬਾਹਰ ਦੇ ਕੰਮ ਹੋ ਜਾਣ ਅਤੇ ਅੰਦਰ ਫਿਰ ਆਪਾਂ ਆਰਾਮ ਨਾਲ ਆਪਣੇ ਕੰਮ ਕਾਰ ਕਰਦੇ ਰਹਾਂਗੇ, ਹੈ ਨਾ। ਅਤੇ ਚਲੋ ਜੀ, ਅੱਜ ਵੈਸੇ ਬੱਚੇ ਵੀ ਘਰ ਸੀਗੇ ਅਤੇ ਬੱਚਿਆਂ ਦੇ ਪੇਪਰ, ਅਸ਼ਵ ਦੇ ਤਾਂ ਵੈਸੇ ਪੇਪਰ ਹੋ ਚੁੱਕੇ ਹੈ ਅਤੇ ਰਸ਼ਮੀਨ ਦੇ ਪੇਪਰ ਹੋ ਰਹੇ ਨੇ ਅਤੇ ਉਹਨੂੰ ਕਦੇ ਛੁੱਟੀ ਹੋ ਜਾਂਦੀ ਹੈ, ਅਤੇ ਅੱਜ ਉਹ ਘਰ ਸੀਗੇ ਦੋਨੋਂ ਜਣੇ। ਅਤੇ ਚਲੋ ਜੀ, ਆਪਣੀ ਕਟਿੰਗ ਲੱਗ ਚੁੱਕੀ ਹੈ ਇਹ, ਅਤੇ ਆਪਾਂ ਹੁਣ ਇੱਧਰ ਲਗਾ ਦਾਂਗੇ ਜੀ ਪਾਣੀ। ਅੱਜ ਸਾਰੇ ਫੁੱਲ ਬੂਟੇ ਪਾਣੀ ਮੰਗ ਰਹੇ ਸੀਗੇ। ਅਸੀਂ ਪਾਣੀ ਲਗਾਇਆ ਸੀ ਇਹਨਾਂ ਨੂੰ ਸ਼ਨੀਵਾਰ ਨੂੰ ਅਤੇ ਅੱਜ ਹੋ ਗਿਆ ਬੁੱਧਵਾਰ, ਹੈ ਨਾ। ਵੈਸੇ ਵੀ ਇੱਕ ਦਿਨ ਵੱਧ ਲੰਘਾ ਤਾ ਹੈ, ਪਰ ਫਿਰ ਵੀ ਚਲੋ ਹਲੇ ਇੰਨੀ ਗਰਮੀ ਹੋਈ ਨਹੀਂ ਹੈਗੀ, ਪਰ ਫਿਰ ਵੀ ਮਤਲਬ ਫੁੱਲ ਬੂਟੇ ਹੁਣ ਜਲਦੀ ਪਾਣੀ ਮੰਗਦੇ ਆ। ਅਤੇ ਇੱਧਰ ਆਪਾਂ ਨੇ ਜਿੰਨੇ ਕੁ ਕੱਪੜੇ ਚਾਹੀਦੇ ਸੀਗੇ ਅੱਜ ਹੱਥਾਂ ਨਾਲ ਹੀ ਧੋਤੇ ਹੈ ਨਾ, ਤਿੰਨ ਚਾਰ ਕੱਪੜੇ। ਅਤੇ ਕਿਉਂਕਿ ਕੱਪੜੇ ਥੋੜ੍ਹੇ ਜਿਹੇ ਥੋੜ੍ਹੇ ਸੀਗੇ, ਫਿਰ ਮੈਂ ਕਿਹਾ ਮਸ਼ੀਨ ਕੀ ਲਾਉਣੀ, ਚਲ ਆਪਾਂ ਇਹਨਾਂ ਨੂੰ ਅੱਜ ਹੱਥਾਂ ਨਾਲ ਹੀ ਧੋ ਦਿੰਦੇ ਹਾਂ। ਪੈਪ ਵਿਛਾ ਲਿਆ ਜੀ ਆਪਾਂ ਨੇ। ਚਲੋ ਆਪਾਂ ਹੁਣ ਲਾਉਂਦੇ ਹਾਂ ਜੀ ਆਪਣੀ ਪਾਰਕ ਨੂੰ ਪਾਣੀ। ਅਤੇ ਇੱਧਰ ਵੀ ਪਾਣੀ ਪਾਉਣਾ ਸੀਗਾ, ਸਾਰੇ ਗਮਲੇ ਸੁੱਕੇ ਪਏ ਹੈ ਅਤੇ ਮੈਂ ਸੋਚਿਆ ਪਹਿਲਾਂ ਆਪਾਂ ਪਾਰਕ ਨੂੰ ਪਾਣੀ ਲਾਈਏ। ਲਓ ਜੀ, ਜੋੜ ਲਾਇਆ ਅਤੇ ਵਿਹੜਾ ਹੋ ਗਿਆ ਗਿੱਲਾ, ਹੈ ਨਾ। ਵਿਹੜਾ ਬਚਾਉਂਦੇ ਬਚਾਉਂਦੇ ਮੈਨੂੰ ਲੱਗ ਰਿਹਾ ਸੀਗਾ ਕਿ ਵਿਹੜਾ ਗਿੱਲਾ ਹੋਊਗਾ, ਕਿਉਂਕਿ ਜੋੜ ਮੇਰੇ ਤੋਂ ਨਾ ਪਾਈਪ ਨੂੰ ਜੋੜ ਚੰਗੀ ਤਰ੍ਹਾਂ ਲੱਗਦਾ ਨਹੀਂ ਹੈਗਾ, ਕਿਉਂਕਿ ਜਦੋਂ ਇਹ ਘਰ ਹੁੰਦੇ ਆ ਮੈਂ ਉਦੋਂ ਹੀ ਪਾਣੀ ਵਗੈਰਾ ਲਗਾਉਂਦੀ ਹੁੰਦੀ ਹਾਂ। ਫਿਰ ਐਵੇਂ ਹੁੰਦਾ ਵੀ ਚੰਗੀ ਤਰ੍ਹਾਂ ਜੋੜ ਵਗੈਰਾ ਲਾ ਦੇਣਗੇ ਅਤੇ ਵਿਹੜਾ ਫਿਰ ਗਿੱਲਾ ਹੋ ਜਾਂਦਾ, ਹੈ ਨਾ। ਫਿਰ ਜਦੋਂ ਵਿਹੜਾ ਮਤਲਬ ਡੱਬ ਖੜੱਬਾ ਜਿਹਾ ਹੋ ਜਾਂਦਾ, ਫਿਰ ਮੈਨੂੰ ਹੁੰਦਾ ਚੱਲ ਧੋ ਦਿੰਦੇ ਹਾਂ ਇਹਨੂੰ, ਫਿਰ ਮੇਰਾ ਕੰਮ ਜ਼ਿਆਦਾ ਹੀ ਵੱਧ ਜਾਂਦਾ ਹੈ। ਹੁਣ ਮੈਨੂੰ ਐਵੇਂ ਲੱਗਦਾ ਵੀ ਮੈਂ ਵਿਹੜਾ ਬਚਾਉਂਦੇ ਬਚਾਉਂਦੇ ਸ਼ਾਇਦ ਵਿਹੜਾ ਹੁਣ ਮੈਨੂੰ ਧੋਣਾ ਪੈਣਾ, ਕਿਉਂਕਿ ਇਹ ਕਹਿੰਦੇ ਬਲੈਕ ਐਂਡ ਵਾਈਟ ਜਿਹਾ ਹੋ ਗਿਆ, ਹੈ ਨਾ, ਚਿੱਟਾ ਕਾਲਾ ਜਿਹਾ ਹੋ ਗਿਆ, ਹੁਣ ਇਹਨੂੰ ਧੋਣਾ ਪੈਣਾ ਮੈਨੂੰ। ਅਤੇ ਹੁਣ ਪਹਿਲਾਂ ਆਪਾਂ ਪਾਣੀ ਲਗਾ ਦਈਏ, ਫਿਰ ਆਪਾਂ ਪਾਵਾਂਗੇ ਗਮਲਿਆਂ ਦੇ ਵਿੱਚ ਪਾਣੀ, ਫਿਰ ਦੇਖਦੇ ਹਾਂ ਫਿਰ ਜਿੰਨਾ ਕੁ ਰਹਿ ਜਾਊਗਾ, ਹੈ ਨਾ, ਅਤੇ ਵਿਹੜੇ ਦੇ ਵਿੱਚ ਪਾਣੀ ਮਾਰ ਦਾਂਗੇ। ਵੈਸੇ ਤਾਂ ਵਿਹੜਾ ਸਾਫ਼ ਪਿਆ ਸੀ, ਸਵੇਰੇ ਮੈਂ ਝਾੜੂ ਵਗੈਰਾ ਲਾ ਤਾ ਸੀ।
ਤੇ ਹੁਣ ਥੋੜ੍ਹਾ ਥੋੜ੍ਹਾ ਪਾਣੀ ਮਾਰਨਾ ਪੈਣਾ ਹੈ। ਚਲੋ ਜੀ, ਪਾਣੀ ਫਿਰ ਮੈਂ ਮਾਰਤਾ ਸੀਗਾ ਗਮਲਿਆਂ 'ਚ ਪਾਣੀ ਪਾ ਕੇ। ਤੇ ਕਿਉਂਕਿ ਕੈਮਰਾਮੈਨ ਆਪਣਾ ਥੋੜ੍ਹਾ ਜਿਹਾ ਉਹ ਹੈ ਨਾ, ਤੇ ਉਹਦਾ ਦਿਲ ਕਰਦਾ ਤਾਂ ਵੀਡੀਓ ਬਣਾ ਦਿੰਦਾ ਤੇ ਨਹੀਂ ਤਾਂ ਛੱਡ ਕੇ ਲੰਘ ਜਾਂਦਾ ਹੈ ਨਾ। ਤੇ ਚਲੋ ਜੀ, ਵਿਹੜਾ ਵਗੈਰਾ ਆਪਣਾ ਧੋਇਆ ਗਿਆ ਹੈ ਤੇ ਕੱਪੜੇ ਵੀ ਜਿੰਨੇ ਕੁ ਧੋਣੇ ਸੀ ਆਪਾਂ ਨੇ ਧੋ ਲਏ ਤੇ ਬਾਕੀ ਕੱਪੜੇ ਧੋਵਾਂਗੇ ਕੱਲ੍ਹ। ਤੇ ਚਲੋ ਜੀ, ਹੋ ਗਏ ਸਾਰੇ ਆਪਣੇ ਇਹ ਕੰਮ ਕਾਰ, ਹੁਣ ਆਪਾਂ ਅੰਦਰ ਝਾੜੂ ਪੋਚਾ ਕਰਦੇ ਹਾਂ। ਤੇ ਲੋ ਜੀ, ਹੁਣ ਹੋ ਗਈ ਹੈ ਸ਼ਾਮ ਤੇ ਸ਼ਾਮ ਨੂੰ ਜੀ ਕਰਤੀ ਹੈ ਅਨੰਦਪੁਰ ਸਾਹਿਬ ਜਾਣ ਦੀ ਤਿਆਰੀ ਤੇ ਹੋਲੇ ਮਹੱਲੇ ਦੀ ਤਿਆਰੀ ਕਰਤੀ ਹੈ ਬੱਚਿਆਂ ਨੇ। ਤੇ ਕਹਿੰਦੇ ਟਰਾਲੀ ਨੂੰ ਮਤਲਬ ਆਪਾਂ ਨਾ ਧੋ ਲਈਏ ਹੈ ਨਾ, ਤੇ ਹੁਣ ਲੱਗੇ ਹੋਏ ਆ ਇਹ ਟਰਾਲੀ ਦੀ ਧੋ ਧਵਾਈ ਕਰਨ। ਤੇ ਇਹ ਟਰਾਲੀ ਸਾਡੀ ਨਹੀਂ ਹੈਗੀ, ਸਾਡੀ ਟਰਾਲੀ ਉਹ ਹੁੰਦੀ ਹੈ ਨਾ ਜਿਹੜੀ ਪਹਿਲਾਂ ਇੱਥੇ ਖੜ੍ਹੀ ਹੁੰਦੀ ਹੈ ਨੀਲੀ ਜੀ, ਤੇ ਇਹ ਟਰਾਲੀ ਸਾਡੀ ਨਹੀਂ ਹੈਗੀ। ਤੇ ਇਹ ਸਾਡੇ ਮਤਲਬ ਇਹ ਮੁੰਡਾ ਜਿਹੜਾ ਧੋ ਰਿਹਾ ਨਾ, ਇਹ ਟਰਾਲੀ ਹੈ ਵਿੱਕੀ ਦੀ। ਤਾਂ ਪਿੰਡ ਵਾਲਿਆਂ ਨੂੰ ਤਾਂ ਚਲੋ ਸਾਰਿਆਂ ਨੂੰ ਪਤਾ ਹੀ ਹੋਣਾ ਹੈ ਨਾ ਵੀ ਕਿਹਦੀ ਟਰਾਲੀ ਹੈ ਇਹ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਇੱਕ ਟਰਾਲੀ ਕਿੰਨੀ ਵਧੀਆ ਮਤਲਬ ਸ਼ੌਂਕ ਦੇ ਨਾਲ ਤਿਆਰ ਕਰਾਈ ਹੋਈ ਹੈ, ਹੈ ਨਾ। ਮੈਂ ਸੁਣਿਆ ਸੀ ਪਹਿਲਾਂ ਵੀ ਟਰਾਲੀ ਬੜੀ ਵਧੀਆ ਤਿਆਰ ਕਰਵਾਈ ਹੈ ਉਹਨੇ, ਤਾਂ ਪਰ ਦੇਖੀ ਅੱਜ ਹੈ ਤੇ ਮੈਂ ਸੋਚਿਆ ਵੀ ਚੱਲ ਅੱਜ ਆਪਾਂ ਇਹਦੀ ਵੀਡੀਓ ਬਣਾ ਲਈਏ, ਹੈ ਨਾ। ਤੇ ਇਹਦੇ ਉੱਪਰ ਛੱਤ ਵਗੈਰਾ ਸਾਰੀ ਤਰਪਾਲ ਪਾ ਕੇ ਮਤਲਬ ਇਹਨਾਂ ਨੇ ਉਹ ਕਰਤੀ, ਕਿਉਂਕਿ ਮੌਸਮ ਦਾ ਕੋਈ ਪਤਾ ਨਹੀਂ ਹੁੰਦਾ ਹੈ ਨਾ ਕਿਵੇਂ ਦਾ ਹੋ ਜੇ। ਤੇ ਇੰਨੇ ਸ਼ੌਂਕ ਦੇ ਨਾਲ ਟਰਾਲੀ ਤਿਆਰ ਕਰੀ ਹੋਈ ਹੈ, ਅਸੀਂ ਹੱਸ ਰਹੇ ਸੀ ਵੀ ਇਹੋ ਜਿਹੀ ਟਰਾਲੀ 'ਚ ਤਾਂ ਹੈ ਨਾ ਕਣਕ ਜੀਰੀ ਲੈ ਕੇ ਮੰਡੀ ਜਾਣ ਨੂੰ ਦਿਲ ਨਹੀਂ ਕਰਦਾ ਹੈਗਾ ਵੀ ਗੰਦੀ ਹੋ ਜੂਗੀ, ਹੈ ਨਾ। ਤੇ ਕਿੰਨੇ ਸੋਹਣੇ ਤਰੀਕੇ ਦੇ ਨਾਲ ਹੈ ਨਾ, ਸ਼ੌਂਕ ਦੇ ਨਾਲ ਮਤਲਬ ਟਰਾਲੀ ਤਿਆਰ ਕਰਾਈ ਹੋਈ ਹੈ। ਲਓ ਜੀ, ਬੈਂਸ ਬੈਂਸ ਕਰਤੀ ਹੈ ਮੁੰਡੇ ਨੇ। ਤੇ ਇੱਕ ਸਾਈਡ ਇਹਦੇ ਇੱਧਰਲੀ ਸਾਈਡ, ਦੂਜੀ ਸਾਈਡ ਹੈ ਨਾ ਮੰਜੇ ਵਾਲਾ ਸਿਸਟਮ ਵੀ ਲਾਇਆ ਹੋਇਆ ਵੀ ਜੇ ਗੰਨਾ ਗੁੰਨਾ ਲੈ ਕੇ ਜਾਣਾ ਹੋਵੇ ਹੈ ਨਾ, ਵੀ ਉੱਥੇ ਟਾਈਮ ਲੱਗ ਜਾਂਦਾ, ਦਿਨ ਲੱਗ ਜਾਂਦੇ ਦੋ ਤਿੰਨ। ਇੱਧਰਲੀ ਸਾਈਡ ਮੰਜਾ ਲਾਇਆ ਹੋਇਆ ਵੀ ਗੱਦਾ ਸੀਟੋ ਤੇ ਆਰਾਮ ਨਾਲ ਆਰਾਮ ਕਰੋ, ਹੈ ਨਾ। ਲਓ ਜੀ, ਵੱਟ ਕੱਢੇ ਹੋਏ ਆ ਟਰਾਲੀ ਦੇ ਤਾਂ ਪੂਰੇ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ।